ਨਮਸਕਾਰ, ਆਰਪੀਡੀ ਦੀ ਸਮੁੱਚੀ ਟੀਮ ਵੱਲੋਂ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਸੀਂ ਦੁਆ ਕਰਦੇ ਹਾਂ ਕਿ ਇਹ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਅਤੇ ਖੇੜੇ ਲੈ ਕੇ ਆਵੇ। ਤੇ ਇਸ ਦੇ ਨਾਲ ਹੀ ਹੁਣ ਅਸੀਂ ਕਰਦੇ ਹਾਂ ਸਾਡੇ ਪ੍ਰੋਗਰਾਮ ਦੀ ਸ਼ੁਰੂਆਤ, ਜਿਸ ਵਿੱਚ ਅਸੀਂ ਗੱਲ ਕਰਦੇ ਹਾਂ ਸਿਆਸੀ ਮੁੱਦਿਆਂ ਦੀ, ਚੋਣਵੀਆਂ ਖਬਰਾਂ ਤੇ ਭਖਦੇ ਹੋਏ ਮਸਲਿਆਂ ਦੀ। ਇਸ ਪ੍ਰੋਗਰਾਮ ਦਾ ਉਦੇਸ਼ ਕੇਵਲ ਚਰਚਾ ਕਰਨਾ ਨਹੀਂ, ਸਗੋਂ ਇੱਕ ਸਾਫ਼, ਸਪਸ਼ਟ ਅਤੇ ਤੱਥਾਂ ਤੇ ਆਧਾਰਿਤ ਵਾਰਤਾਲਾਪ ਤੱਕ ਪਹੁੰਚਣਾ ਹੈ, ਤਾਂ ਜੋ ਤੁਸੀਂ ਆਪਣੇ ਵਿਚਾਰ ਖੁਦ ਤੈਅ ਕਰ ਸਕੋ। ਤੇ ਆਓ ਕਰਦੇ ਹਾਂ ਪ੍ਰੋਗਰਾਮ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਸਰ ਦਾ। ਸਰ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ, ਰਾਜੀ ਰਹੋ ਜੀ।
ਸਰ, ਨਵੇਂ ਸਾਲ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Same to you.
Thank you, thank you so much sir. ਤੇ ਅੱਜ ਨਵੇਂ ਸਾਲ ਦੀ ਆਮਦ ਦੇ ਮੌਕੇ ਕਿਉਂ ਨਾ ਅਸੀਂ ਨਵੇਂ ਸਾਲ ਤੇ ਹੀ ਗੱਲ ਕਰੀਏ, ਹੈਨਾ?
ਹਾਂਜੀ ਹਾਂਜੀ, ਕਰੋ।
ਅਹ ਪੂਰਾ ਵਿਸ਼ਵ ਸਰ ਇਸ ਸਾਲ ਨਵੇਂ ਸਾਲ ਦੀਆਂ ਮੁਬਾਰਕਾਂ ਸਾਂਝੀਆਂ ਕਰਦਾ ਹੋਇਆ ਵੱਡੇ ਜਸ਼ਨ ਮਨਾ ਰਿਹਾ ਹੈ, ਪਰ ਸਵਾਲ ਇਹ ਹੈ ਕਿ ਨਵਾਂ ਸਾਲ ਸਿਰਫ ਕੰਧ ਤੇ ਟੰਗਿਆ ਕੈਲੰਡਰ ਬਦਲਣ ਦਾ ਨਾਮ ਹੈ ਜਾਂ ਫਿਰ ਸੱਚਮੁੱਚ ਜ਼ਿੰਦਗੀ, ਸੋਚ ਅਤੇ ਸਮਾਜ ਵਿੱਚ ਕੁਝ ਵਾਕਈ ਬਦਲਾਅ ਲਿਆਂਦਾ ਹੈ ਨਵਾਂ ਸਾਲ? ਕੀ ਕਹਿਣਾ ਚਾਹੋਗੇ?
ਹਾਂ, ਗੱਲ ਹੈਗੀ ਆ ਕਿ ਪ੍ਰਭਾ ਜੀ, ਜਿਹੜੇ ਗ੍ਰਿਗੋਰੀਅਨ ਜਿਹੜਾ ਨਾ ਸਾਡੀ ਜੰਤਰੀ ਹੈ, ਉਹਦੇ ਮਤਲਬ ਦੋ ਹਜ਼ਾਰ ਪੱਚੀ ਨੂੰ ਅਸੀਂ ਅਲਵਿਦਾ ਕਰ ਰਹੇ ਹਾਂ ਤੇ ਦੋ ਹਜ਼ਾਰ ਛੱਬੀ ਦੀ ਆਮਦ ਹੈਗੀ ਆ ਅੱਜ।
ਜੀ ਜੀ ਹੂੰ ਜੀ
ਅੱਜ ਅਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਐਂਟਰ ਕਰ ਗਏ।
ਹੂੰ
ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਦੁਆ ਕਰਦੇ ਹਾਂ ਕਿ ਜਿਹੜਾ ਮਤਲਬ ਰਾਤ ਦਾ ਜਿੰਦਰਾ ਖੁੱਲ੍ਹਿਆ ਸੀਗਾ ਤੇ ਉਹ ਸਵੇਰੇ ਜਿਹੜਾ ਸੂਰਜ ਜਿਹੜਾ ਹੈਗਾ ਸਾਡੀਆਂ ਮਤਲਬ ਇੱਕ ਰਹੱਸਮਈ ਤੇ ਖੂਬਸੂਰਤ ਕਿਰਨਾਂ ਲੈ ਕੇ ਸਾਡੇ ਵਿਹੜੇ ਆ ਕੇ ਚਮਕੇ, ਸਾਨੂੰ ਨਵੀਆਂ ਆਸਾਂ ਤੇ ਉਮੀਦਾਂ ਦੀ ਕਿਰਨ ਜਾਗੇ, ਹਨਾ।
ਹੂੰ ਜੀ ਬਿਲਕੁਲ। ਉਮੀਦਾਂ। ਹੂੰ ਹੂੰ ਹੂੰ
ਅਸੀਂ ਦੁਆ ਕਰਦੇ ਹਾਂ ਸਾਰਿਆਂ ਲਈ। ਤੇ ਇਸ ਕਰਕੇ ਸਾਡਾ ਅੱਜ ਇਸ ਮੰਚ ਤੇ ਬੈਠ ਕੇ, ਜਿੱਥੇ ਅੱਜ ਪੂਰਾ ਵਿਸ਼ਵ ਤੁਸੀਂ ਆਖਿਆ ਕਿ ਅੱਜ ਜਸ਼ਨ ਮਨਾ ਰਿਹਾ, ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਮਤਲਬ ਜਦੋਂ ਅਸੀਂ ਇਸ ਜਸ਼ਨ ਤੇ ਜਿਹੜਾ ਸਾਡਾ ਇਹਦਾ ਬੈਕਗ੍ਰਾਉਂਡ ਕੀ ਹੈਗੀ ਆ, ਉਹਨੂੰ ਨਹੀਂ ਜਾਣਦੇ, ਹਨਾ, ਵੀ ਉਹ ਕਿਹੜਾ ਦੇਵਤਾ ਸੀਗਾ ਜਿਹਦੇ ਕਰਕੇ।
ਜਸ਼ਨ ਮਨਾ ਰਹੇ ਨੇ, ਹੂੰ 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 ਆਮ ਤੌਰ ਤੇ ਜੇਕਰ ਗੱਲ ਕਰੀਏ ਵੀ ਕੈਲੰਡਰ ਬਦਲਣ ਦੀ, ਜਿਵੇਂ ਕਿ ਮੈਂ ਗੱਲ ਕੀਤੀ ਕਿ ਇੱਕ ਕੈਲੰਡਰ ਹੀ ਬਦਲਦਾ ਆ।
ਹਾਂ, ਕੈਲੰਡਰ ਉਹੀ ਅਸੀਂ ਕੈਲੰਡਰ ਹੀ ਬਦਲਦੇ ਦੁਆਰ ਦਾ ਕਿ ਉਹ ਕੈਲੰਡਰ ਬਦਲੀ ਜਾਂਦੇ ਆ ਤੇ ਆਪ ਨਹੀਂ ਬਦਲਦੇ।
ਹੂੰ ਜੀ ਜੀ
ਅਸੀਂ ਦੇਖਦੇ ਹਾਂ ਕਿ ਜਦੋਂ ਕੈਲੰਡਰ ਤੇ ਬਦਲ ਲਿਆ ਤੇ ਜਿਹੜਾ ਸਾਡੇ ਚੌਂਕ 'ਚ ਖੜਾ ਸਿਪਾਹੀ ਆ, ਉਹ ਉੱਦਾਂ ਹੀ ਆ, ਹਨਾ, ਉਹਦੀ ਕੋਈ ਵਰਦੀ ਨਹੀਂ ਬਦਲੀ, ਉਹ ਨਹੀਂ ਬਦਲਿਆ।
ਹੂੰ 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 ਉਹ ਉੱਦਾਂ ਹੀ ਆ, ਸਭ ਉੱਦਾਂ ਹੀ ਚੱਲ ਰਿਹਾ, ਬਸ ਇੱਕ ਕੈਲੰਡਰ ਜ਼ਰੂਰ ਬਦਲ ਰਿਹਾ।
ਜਿਹੜੇ ਹਾਂ ਜਿਹੜੇ ਭੱਠੇ ਤੇ ਮਜ਼ਦੂਰ ਕੰਮ ਕਰ ਰਹੇ ਉਹ ਵੀ ਉੱਦਾਂ ਹੀ ਆ।
ਹੂੰ ਉਹ ਉੱਦਾਂ ਹੀ ਕਰ ਰਿਹਾ। ਹੂੰ ਜੀ
ਮਤਲਬ ਉਹ ਜ਼ਿੰਦਗੀ ਉੱਦਾਂ ਹੀ ਚੱਲ ਰਹੀ ਹੈਗੀ ਆ। ਲੇਕਿਨ ਜ਼ਿੰਦਗੀ ਤਬਦੀਲੀ ਕਦੋਂ ਆਉਂਦੀ ਹੈਗੀ ਆ?
ਹੂੰ
ਜਦੋਂ ਤੁਸੀਂ ਆਪਣੇ ਇਨਰ ਸਾਈਡ ਨੂੰ ਚੇਂਜ ਘੋਖਦੇ ਆ।
ਹੂੰ
ਕੈਲੰਡਰ ਜਿਹੜਾ ਹੈਗਾ, ਇਹ ਮਨੁੱਖੀ ਚੇਤਨਾ ਲਈ ਇੱਕ ਬਹੁਤ ਵੱਡੀ ਚੀਜ਼ ਸੀਗੀ।
ਹੂੰ
ਕਿਸੇ ਵੀ ਕਿਸੇ ਵੀ ਮਤਲਬ ਜੰਤਰੀ ਤੋਂ ਕੈਲੰਡਰ ਬਣਿਆ, ਉਹ ਸੂਰਜ ਦੇ ਚੰਦ ਨਾਲ ਬਣਿਆ ਤੇ ਉਹਦੇ ਨਾਲ ਸਾਡੇ ਮਤਲਬ ਤਿੰਨ ਸੌ ਪੈਂਹਠ ਦਿਨਾਂ ਦੀ ਜਿਹੜੀ ਹੈਗੀ ਆ ਪੂਰਾ ਚੱਕਰ ਸਾਲ ਦਾ ਹੈਗਾ।
ਹੂੰ ਜੀ ਚੱਕਰ ਆ, ਹੂੰ ਹੂੰ ਹੂੰ
ਇਹਨੂੰ ਬਾਰਾਂ ਮਹੀਨਿਆਂ 'ਚ ਅਸੀਂ ਵੰਡ ਲਿਆ, ਠੀਕ ਆ। ਬਾਰਾਂ ਮਹੀਨੇ ਵੰਡਣ ਤੋਂ ਬਾਅਦ ਕਿ ਤੁਸੀਂ ਦੇਖੋਗੇ ਕਿ ਕਦੇ ਵੀ ਸਾਡੇ ਜਿਹੜੇ ਕੈਲੰਡਰ ਹੈਗੇ ਆ, ਭਾਵੇਂ ਬਿਕਰਮੀ ਦਾ ਬਣਿਆ ਹੈਗਾ, ਹਨਾ, ਚਾਹੇ ਮਤਲਬ ਇਹ ਹੈਗਾ ਗ੍ਰੈਗੋਰੀਅਨ ਬਣਿਆ ਹੈਗਾ, ਇਹਦੇ ਕੈਲੰਡਰ ਦੇ ਵਿੱਚ ਕਦੇ ਵੀ ਇਹ ਸੂਰਜ ਦੇ ਚੜ੍ਹਨ ਦਾ ਸਮਾਂ, ਸਾਡੇ ਕੋਲ ਜੰਤਰੀ ਪਈ ਆ, ਉਹ ਨਹੀਂ ਬਦਲਦਾ।
ਹੂੰ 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 ਉਹ ਨਹੀਂ ਬਦਲਦਾ ਹੈ। ਹੂੰ
ਅੱਛਾ, ਛਿਪਣ ਦਾ ਨਹੀਂ ਬਦਲਦਾ। ਸਾਡੇ 'ਚ ਜਿਹੜੇ ਧਾਰਮਿਕ ਸਥਾਨ ਮੱਸਿਆ ਸੰਕਰਾਂਤ, ਉਹ ਵੀ ਸਾਡੇ ਉਸ ਸੂਰਜ ਚੜ੍ਹਨ ਦਾ, ਸੂਰਜ ਛਿਪਣ ਦਾ, ਚੰਦਰੇ ਦੀ ਪੂਰਨਮਾਸ਼ੀ ਦਾ, ਉਹ ਬਾ ਕਮਾਲ ਆ, ਹਨਾ।
ਹੂੰ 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 ਜੀ
ਸਾਡੇ ਉਹ ਸਾਰੇ ਸਾਰੇ ਜਿਹੜੇ ਗ੍ਰਹਿ ਜਿਹੜੇ ਹੈਗੇ ਆ, ਉਹਨਾਂ ਦੀ ਸਟੱਡੀ ਦਾ ਲੇਕਿਨ ਅਸੀਂ ਇਹ ਸੋਚਦੇ ਹਾਂ ਕਿ ਸਾਨੂੰ ਬਸ ਜੀ ਜਨਵਰੀ ਪਹਿਲੀ ਆ ਗਈ ਆ, ਫਿਰ ਉਸ ਤੋਂ ਬਾਅਦ ਫਰਵਰੀ ਆ ਗਈ ਆ, ਮਾਰਚ ਆ ਗਿਆ।
ਹੂੰ। ਹੂੰ। ਹੂੰ, ਹੂੰ।
ਫਿਰ ਸਾਨੂੰ ਜਿਹੜੇ ਜੋਬ ਕਰਦੇ ਆ ਉਹਨਾਂ ਨੂੰ ਪਤਾ ਕਿ ਮਹੀਨੇ ਬਾਅਦ ਤਨਖਾਹ ਮਿਲਣੀ ਆ ਜਾਂ ਵੀਕ ਬਾਅਦ ਤਨਖਾਹ ਮਿਲਣੀ ਆ, ਜਾਂ ਉਹਨਾਂ ਨੂੰ ਪਤਾ ਕਿ ਸੂਰਜ ਚੜ੍ਹ ਗਿਆ, ਸੂਰਜ ਛਿਪ ਗਿਆ, ਰਾਤ ਦਿਨ ਦਾ ਕੀ ਫਰਕ ਹੈਗਾ।
ਤਨਖਾਹ ਮਿਲਣੀ ਆ, ਜੀ ਬਿਲਕੁਲ, ਹੂੰ। ਹੂੰ। ਹੂੰ।
ਕੈਲੰਡਰ ਇੱਕ ਬਹੁਤ ਵੱਡਾ ਰਹੱਸ ਸੀਗਾ।
ਹੂੰ।
ਸਾਡੇ ਪੁਰਵਜਾਂ ਨੇ ਮਤਲਬ ਸਦੀਆਂ ਪਹਿਲਾਂ ਸਾਨੂੰ ਇੱਕ ਗਣਿਤ ਦਿੱਤਾ।
ਹੂੰ।
ਉਹਦਾ ਗਣਿਤ ਸੀਗਾ ਕਿ ਸਾਡਾ ਜੀਵਨ ਦੀ ਜਿਹੜੀ ਮਤਲਬ ਕਿਰਿਆਸ਼ੀਲਤਾ ਨੂੰ ਕਿੱਦਾਂ ਕਰਨਾ, ਜੀਵਨ ਦੇ ਕੰਮਕਾਜ ਨੂੰ ਕਿੱਦਾਂ ਤੋਰਨਾ ਹੈਗਾ।
ਹੂੰ। ਕਿੱਦਾਂ ਤੋਰਨਾ, ਹੂੰ।
ਅਸੀਂ ਉਸ ਕੰਮਕਾਜ ਨੂੰ, ਉਹ ਕਿਰਿਆਸ਼ੀਲਤਾ ਨੂੰ ਜਿਹਨੇ ਸਾਨੂੰ ਬਣਾਇਆ, ਅਸੀਂ ਉਹਦਾ ਧੰਨਵਾਦ ਨਹੀਂ ਕਰਦੇ, ਹਨਾ ਵੀ ਸਾਨੂੰ ਤੁਸੀਂ ਜ਼ਿੰਦਗੀ ਕਿਹੜੇ ਪਾਸੇ ਲਾਤਾ।
ਹੂੰ, ਹੂੰ।
ਅਸੀਂ ਕਰਨ ਲੱਗ ਪਏ ਹਾਂ। ਤੁਸੀਂ ਕੱਲ੍ਹ ਜਿਹੜੀ ਸ਼ਾਮ ਬੀਤੀ ਹੈਗੀ ਇਕੱਤੀ ਦਸੰਬਰ ਵਾਲੀ, ਤੇ ਉਹਦੇ ਵਿੱਚ ਕੀ ਕੀਤਾ ਕਿ ਲੋਕਾਂ ਨੇ ਜਸ਼ਨ ਮਨਾਏ ਆ, ਲੋਕਾਂ ਨੇ ਗੁਲਛਰੇ ਉਡਾਏ ਆ, ਲੋਕਾਂ ਨੇ ਮਤਲਬ ਇੱਦਾਂ ਇਨਵਾਈਟ ਕੀਤੇ ਆ, ਭੰਗੜੇ ਪਾਏ ਆ ਵੀ ਅਸੀਂ ਅਲਵਿਦਾ ਕਰ ਰਹੇ ਹੈਗੇ ਆ।
ਹੂੰ। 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 ਹੂੰ।
ਲੋਕਾਂ ਨੇ ਮਤਲਬ ਅਰਬਾਂ ਰੁਪਈਆ ਖਰਚਤਾ ਸਾਰੇ ਪੂਰੇ ਵਿਸ਼ਵ ਦੇ ਵਿੱਚ, ਲੇਕਿਨ ਸਾਡੇ ਕੋਲ ਕਿਸੇ ਦੇ ਕੋਲ ਨਾ ਮਤਲਬ ਦੋ ਰੁਪਈਏ ਨਹੀਂ ਸੀਗੇ ਕਿ ਅਸੀਂ ਉਹਨਾਂ ਲੋਕਾਂ ਨੂੰ ਨਾਲ ਤੋਰ ਲਈਏ ਜਿਨ੍ਹਾਂ ਨੂੰ ਲੋੜ ਸੀਗੀ, ਹਨਾ।
ਹੂੰ। ਹੂੰ, ਹੂੰ।
ਸਾਡੇ ਆਪਣੇ ਜਸ਼ਨਾਂ ਲਈ ਤਾਂ ਪੈਸੇ ਹੈਗੇ ਆ, ਲੇਕਿਨ ਉਹਨਾਂ ਲਈ ਨਹੀਂ ਆਏ ਕਿ ਜਿਨ੍ਹਾਂ ਨੂੰ ਕੈਲੰਡਰ ਬਦਲਣਾ ਸੀ, ਜਿਨ੍ਹਾਂ ਦੀ ਜ਼ਿੰਦਗੀ ਬਦਲਣੀ ਸੀ।
ਹੂੰ। ਹੂੰ, ਫਿਰ ਤੁਸੀਂ ਕਿੱਦਾਂ ਇਦਾਂ ਕਹਿ ਸਕਦੇ ਕਿ ਤੁਸੀਂ ਜਸ਼ਨ ਮਨਾਉਣ ਨੂੰ ਸਹੀ ਨਹੀਂ ਠਹਿਰਾ ਰਹੇ?
ਨਹੀਂ, ਜਸ਼ਨ ਮਨਾਉਣਾ ਪਾਪ ਨਹੀਂ ਗਾ। ਸਾਡਾ ਹੈਪੀ ਬਰਥਡੇ ਆ ਗਿਆ, ਅਸੀਂ ਜਸ਼ਨ ਮਨਾਉਂਦੇ ਹਾਂ, ਕੇਕ ਕੱਟਦੇ ਹਾਂ, ਲੇਕਿਨ ਉਸ ਦਿਨ ਅਸੀਂ ਆਪਣੇ ਬੱਚੇ ਨੂੰ ਸੰਕਲਪ ਵੀ ਦਵਾਉਂਦੇ ਹਾਂ ਵੀ ਤੇਰੀ ਨੇ ਇੱਕ ਸਾਲ ਤੇਰਾ ਲੰਘ ਗਿਆ ਵਾ, ਅਗਲੇ ਸਾਲ ਦੀ ਤੇਰੀਆਂ ਪਲੈਨਿੰਗ ਕਿਹੜੀਆਂ, ਠੀਕ ਹੈ ਨਾ।
ਹੂੰ। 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 ਪਲੈਨਿੰਗਸ ਕੀ ਹੋਣੀਆਂ ਚਾਹੀਦੀਆਂ, ਬਿਲਕੁਲ, ਹੂੰ।
ਤੂੰ ਪੜ੍ਹ ਰਿਹਾ ਹੈਗਾ, ਤੇਰੀ ਪੜ੍ਹਾਈ ਦਾ ਕਿੱਦਾਂ, ਤੂੰ ਕੰਮ ਕਰ ਰਿਹਾ ਕੀ ਆ, ਤੂੰ ਕੋਈ ਵਰਕ ਕਰ ਰਿਹਾ, ਤੁਹਾਡੀ ਉਹ ਵਰਕ ਦੀ ਪਲੈਨਿੰਗ ਕੀ ਹੈਗੀ ਆ।
ਹੂੰ। ਹੂੰ।
ਹੁਣ ਸਾਡਾ ਹੁਣ ਸਾਡਾ ਆਰ ਪੀ ਡੀ ਹੈਗਾ, ਅਸੀਂ ਆਰ ਪੀ ਡੀ 'ਚ ਨਵੇਂ ਸਾਲ 'ਚ ਨਵੀਆਂ ਚੀਜ਼ਾਂ ਕਿਹੜੀਆਂ ਲਾਗੂ ਕਰਨੀਆਂ ਜਾਂ ਪਿਛਲੀਆਂ ਤੋਂ ਕਿੱਥੋਂ ਤੋਬਾ ਕਰਨੀ ਹੈ।
ਨਵੀਂ, ਬਿਲਕੁਲ। ਹੂੰ, ਉਹੀ ਗੱਲ ਹੈ, ਦੋ ਹਜ਼ਾਰ ਪੱਚੀ ਗਿਆ ਹੈ, ਬਹੁਤ ਕੁਝ ਹੋਇਆ ਹੈ, ਬਹੁਤ ਗਲਤੀਆਂ ਵੀ ਕੀਤੀਆਂ, ਗਲਤੀਆਂ ਤੋਂ ਜੇ ਸਿੱਖਦੇ ਨਹੀਂ ਹੈਗੇ ਤਾਂ ਫਿਰ ਅਸੀਂ ਦੋ ਹਜ਼ਾਰ ਛੱਬੀ ਵਿੱਚ ਅੱਗੇ ਕਿੱਦਾਂ ਤੁਰ ਪਾਵਾਂਗੇ?
ਮੈਂ ਨਾ ਪਿਛਲੇ ਐਤਵਾਰ ਦੀ ਗੱਲ ਐਤਵਾਰ ਦੀ ਗੱਲ ਹੈਗੀ ਆ ਕਿ ਸਾਡੇ ਨਾ ਵੱਖ ਵੱਖ ਅਖਬਾਰਾਂ ਦੇ ਜਿੰਨੇ ਸੰਪਾਦਕ ਹੁੰਦੇ ਨਾ, ਇਹ ਵਿਦਵਾਨ ਹੀ ਹੁੰਦੇ ਆ, ਮੈਂ ਗੱਲ ਕਰਦਾ, ਪਰ ਕੁਝ ਸੱਚੀ ਮੁੱਚੀ ਵਿਦਵਾਨ ਹੁੰਦੇ ਆ ਜੋ ਸਾਨੂੰ ਨਵੀਂ ਦਿੰਦੇ ਆ।
ਹੂੰ। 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 ਹੂੰ।
ਮੈਂ ਪੰਜਾਬੀ ਜਾਗਰਣ ਦੇ ਵਿੱਚ ਨਾ ਸਾਡੇ ਜਿਹੜੇ ਸੰਪਾਦਕ ਹੈਗੇ ਵਰਿੰਦਰ ਵਾਲੀਆ ਜੀ, ਮੈਂ ਉਹਨਾਂ ਦੀ ਬੜੀ ਇੱਕ ਖਾਸ ਇੱਜ਼ਤ ਕਰਦਾ ਇਸ ਕਰਕੇ ਕਿ ਉਹਨਾਂ ਨੇ ਹਰ ਐਤਵਾਰ ਇੱਕ ਉਹਨਾਂ ਦਾ ਆਰਟੀਕਲ ਹੁੰਦਾ ਐਡੀਟੋਰੀਅਲ ਪੇਜ ਤੇ, ਉਹ ਹੁੰਦਾ ਹਰਫ ਹਮੇਸ਼,
ਹੂੰ। ਹੂੰ। ਹਰਫ ਹਮੇਸ਼, ਹੂੰ, ਹੂੰ।
ਹਰਫ ਹਮੇਸ਼, ਇਹ ਹਰਫ ਹਮੇਸ਼ਾ ਹੀ ਰਹਿਣਾ ਸ਼ਬਦ ਗੁਰੂ ਦੇ ਕਰਕੇ ਨਾ।
ਹੂੰ।
ਲੇਕਿਨ ਹਰਫ ਹਮੇਸ਼ ਦੇ ਵਿੱਚ ਉਹਨਾਂ ਦੀ ਖੋਜ ਹੁੰਦੀ ਆ, ਲੇਕਿਨ ਉਹ ਖੋਜਾਰਥੀ ਹੈਗੇ ਆ, ਮਿਹਨਤ ਬਹੁਤ ਕਰਦੇ ਆ।
ਹੂੰ, ਹੂੰ।
ਉਹਨਾਂ ਨੇ ਇਸ ਵਾਰ ਉਹਨਾਂ ਨੇ ਕੈਲੰਡਰ ਦੀ ਗੱਲ ਕੀਤੀ ਵੀ ਕਮਾਲ ਆ।
ਹੂੰ। ਹੂੰ।
ਬੇਸ਼ੱਕ ਅਸੀਂ ਬਹੁਤ ਕੁਝ ਜਾਣਦੇ ਹੋਏ ਵੀ ਮੈਂ ਜਦੋਂ ਉਹਨੂੰ ਪੜ੍ਹਿਆ ਨਾ, ਮੈਂ ਬਹੁਤ ਕੁਝ ਨਵਾਂ ਜਾਣਿਆ।
ਹੂੰ, ਬੰਦਾ ਦੀ ਕੋਈ ਉਮਰ ਨਹੀਂ ਹੈਗੀ ਸਿੱਖਣ ਦੀ, ਰੋਜ਼ ਕੁਛ ਨਾ ਕੁਛ ਸਿੱਖਦਾ ਹੀ ਆ।
ਉਮਰਾਂ ਨਾਲ ਨਹੀਂ ਸਿੱਖਦਾ ਬੰਦਾ, ਬੰਦਾ ਸਿੱਖਣ ਦੀ ਪ੍ਰਕਿਰਿਆ ਹੁੰਦੀ ਹੈ ਨਾ।
ਹੂੰ, ਸਿੱਖਦਾ, ਬਿਲਕੁਲ, ਬਿਲਕੁਲ।
ਬੰਦਾ ਤਰਾਨਵੇਂ ਸਾਲ ਦੇ ਵਿੱਚ ਇੱਕ ਆਦਮੀ ਬੈਠਾ, ਛਿਆਨਵੇਂ ਸਾਲ ਦੀ ਉਮਰ ਹੋ ਗਈ ਤੇ ਉਹਨੇ ਚਾਈਨੀਜ਼ ਭਾਸ਼ਾ ਸਿੱਖਣ ਲੱਗ ਪਿਆ, ਠੀਕ ਆ।
ਹੂੰ।
ਉਹਨੂੰ ਪੁੱਛਿਆ, ਯਾਰ ਚਾਈਨੀਜ਼ ਭਾਸ਼ਾ ਤੇ ਬੜੀ ਔਖੀ ਆ ਤੇ ਛੇ ਸਾਲ ਲੱਗ ਜਾਂਦੇ ਆ ਕਿਉਂਕਿ ਉਹ ਤਸਵੀਰਾਂ ਦੀ ਭਾਸ਼ਾ ਹੈਗੀ ਆ।
ਬਿਲਕੁਲ, ਹੂੰ।
ਤੇ ਉਹ ਕਹਿੰਦਾ ਮੈਨੂੰ ਨਹੀਂ ਫਰਕ ਪੈਂਦਾ ਕੋਈ ਗੱਲ, ਮੈਂ ਤਾਂ ਸਿੱਖਣੀ ਆ।
ਸਿੱਖਣ।
ਕਹਿੰਦਾ ਜਦੋਂ ਮੈਂ ਪਹਿਲੀ ਭਾਸ਼ਾ ਸਿੱਖੀ ਸੀ ਆਪਣੀ, ਉਦੋਂ ਵੀ ਮੈਂ ਇੰਨੇ ਸਾਲਾਂ ਦਾ ਹੀ ਸੀ, ਮੈਨੂੰ ਇਹ ਨਹੀਂ ਸੀ ਪਤਾ ਮੈਂ ਕੱਲ੍ਹ ਨੂੰ ਮਰ ਜਾਣਾ, ਹਨਾ, ਜਾਂ ਮੈਂ ਤਰਾਨਵੇਂ ਸਾਲ ਜੀ ਲੈਣਾ।
ਹੂੰ। ਹੂੰ। ਮਨ ਕਿਉਂਕਿ ਜਦੋਂ ਬੱਚਾ ਜਦੋਂ ਪੈਦਾ ਹੁੰਦਾ ਫਿਰ ਉਹ ਆਪਣੇ ਆਲੇ ਦੁਆਲੇ ਤੋਂ ਉਹੀ ਭਾਸ਼ਾ ਜਿਹੜੀ ਸਿੱਖਦਾ, ਪਰਿਵਾਰ 'ਚ ਜਿਹੜੀ ਬੋਲੀ ਜਾਂਦੀ ਹੈ, ਆਲੇ ਦੁਆਲੇ 'ਚ ਜਿਹੜੀ ਬੋਲੀ ਜਾਂਦੀ ਹੈ।
ਹਾਂ, ਫਿਰ ਉਹ ਪ੍ਰਭਾ ਜਿਹਨੇ ਨਾ ਤਰਾਨਵੇਂ ਸਾਲ ਦੇ ਵਿੱਚ ਭਾਸ਼ਾ ਸਿੱਖੀ ਆ, ਉਹ ਇੱਕ ਸੌ ਚੌਦਾਂ ਸਾਲ ਜੀਵਿਆ।
ਹੂੰ। ਹੂੰ।
ਫਿਰ ਉਹਨੇ ਉਸ ਭਾਸ਼ਾ ਨੂੰ ਕਿੰਨੇ ਚਿਰ ਨਜ਼ਾਰਾ ਲਿਆ।
ਹੂੰ।
ਸਿੱਖਣ ਦੀ ਪ੍ਰਕਿਰਿਆ ਟਿਲ ਲਾਸਟ ਬਰੀਥ।
ਹੂੰ ਬਿਲਕੁਲ।
ਅਸੀਂ ਜਿਹੜਾ ਸਿੱਖਣ ਵਾਲਾ ਬੰਦਾ, ਉਹਨੇ ਹਰ ਆਖਰੀ ਦਮ ਤੱਕ ਸਿੱਖਣਾ ਕੁਛ, ਤੇ ਜਿਹਨੇ ਸਿੱਖਣਾ ਹੈਗਾ ਉਹਨੇ ਹੀ ਅਗਾਂਹ ਸਿਖਾਉਣਾ ਹੈਗਾ, ਉਹਦੇ ਆਪਣੇ ਅਨੁਭਵ ਹੋ ਜਾਣੇ ਆ, ਉਹਨੇ ਤਜਰਬੇ ਹੋਣੇ ਆ ਨਾ।
ਹੂੰ। ਬਿਲਕੁਲ। ਹੂੰ। ਹੂੰ।
ਹੁਣ ਜਦੋਂ ਵਾਲੀਆ ਸਾਹਿਬ ਕਹਿੰਦੇ ਵੀ ਸਾਡੇ ਨਾ ਕੈਲੰਡਰ, ਸਾਡੇ ਚਾਰ ਪੰਜ ਪ੍ਰਕਾਰ ਦੇ ਕੈਲੰਡਰ ਹੈਗੇ ਆ, ਜਿੱਦਾਂ ਮਤਲਬ ਹੈਗਾ ਇੱਕ ਸੰਮਤ ਬਿਕਰਮੀ ਹੈਗਾ ਜਦੋਂ ਜਿਹੜਾ ਲਾਗੂ ਸਾਡੇ ਹੁੰਦਾ, ਸੰਮਤ ਸਾਕਾ ਹੈਗਾ, ਸੰਮਤ ਨਾਨਕਸ਼ਾਹੀ ਹੈਗਾ ਸਾਡੇ ਆਇਆ, ਤੇ ਜਿਹੜਾ ਹਿਜਰੀ ਹੈਗਾ ਜੋ ਮੁਹੰਮਦ ਸਾਹਿਬ ਨੇ ਪੈਦਾ ਕੀਤਾ ਸੀਗਾ, ਹਨਾ।
ਜੀ, ਜੀ, ਜੀ। ਹੂੰ। ਹੂੰ। ਜੀ। ਹੂੰ।
ਹੁਣ ਉਹ ਚੌਦਾਂ ਸੌ ਛਿਆਲੀ ਸੰਤਾਲੀ ਚੱਲਦਾ ਹੁਣ, ਜਿੱਦਾਂ ਆਪਣਾ ਦੋ ਹਜ਼ਾਰ ਪੱਚੀ ਛੱਬੀ ਚੱਲਦਾ ਹੈਗਾ, ਠੀਕ ਹੈ।
ਹੂੰ। ਪੱਚੀ ਛੱਬੀ ਚੱਲਦਾ ਜੀ।
ਬਿਕਰਮੀ ਹੈਗਾ ਦੋ ਹਜ਼ਾਰ ਇਕਿਆਸੀ ਬਿਆਸੀ ਚੱਲਦਾ, ਉਹ ਸੱਤਰ ਸਾਲ ਪਹਿਲਾਂ ਆਇਆ, ਸੈਵਨਟੀ ਈਅਰ ਓਲਡ ਆ ਪਹਿਲੇ ਨਾਲੋਂ ਜਿਹੜਾ ਜੋ ਸਾਡੇ ਚੱਲਦਾ।
ਹੂੰ। ਹੂੰ। ਅੱਛਾ, ਬਿਕਰਮੀ ਸੰਮਤ ਕੈਲੰਡਰ ਦੀ ਤੁਸੀਂ ਗੱਲ ਕਰਦੇ ਹੋ, ਇਹਦੇ ਮੁਤਾਬਕ ਨਵਾਂ ਸਾਲ ਹੈ ਜਿਹੜਾ ਚੇਤਰ ਮਹੀਨੇ ਦੀ ਸੰਗਰਾਂਦ ਨੂੰ ਮੰਨਿਆ ਜਾਂਦਾ ਹੈ, ਹਨਾ? ਪਰ ਹੈਰਾਨੀ ਦੀ ਗੱਲ ਇਹ ਕਿ ਇਸ ਰਿਵਾਇਤੀ ਨਵੇਂ ਸਾਲ ਦਾ ਜਸ਼ਨ ਉਸ ਪੱਧਰ ਤੇ ਨਹੀਂ ਮਨਾਇਆ ਜਾਂਦਾ ਜਿਸ ਪੱਧਰ ਤੇ ਅੱਜ ਪੱਛਮੀ ਕੈਲੰਡਰ ਦੇ ਅਨੁਸਾਰ ਨਵੇਂ ਸਾਲ ਦੇ ਜਸ਼ਨ ਮਨਾਏ ਜਾਂਦੇ ਆ।
ਉਹਦਾ ਕਾਰਨ ਉਹਦਾ ਕਾਰਨ ਹੈਗਾ ਕਿ ਜਿਹੜੇ ਅੰਗਰੇਜ਼ਾਂ ਦਾ ਰਾਜ ਰਿਹਾ ਸਾਡੇ ਪੂਰੇ ਵਰਲਡ ਦੇ ਵਿੱਚ, ਕਹਿੰਦੇ ਸੂਰਜ ਨਹੀਂ ਛੁਪਦਾ ਸੀ ਉਹਨਾਂ ਦੇ, ਏਡਾ ਵੱਡਾ ਰਾਜ ਸੀਗਾ, ਕਿਉਂਕਿ ਜਿੱਥੇ ਛੁਪਦਾ ਦੂਜੇ ਬੰਨੇ ਨਿਕਲ ਜਾਂਦਾ ਸੀਗਾ।
ਹੂੰ। ਹੂੰ।
ਤੇ ਉਹ ਅਸੀਂ ਉਹਨਾਂ ਦੇ ਅਧੀਨਗੀ ਗੁਲਾਮੀ ਕਰਕੇ ਸਾਡੇ ਤੇ ਉਹੀ ਕੈਲੰਡਰ ਲਾਗੂ ਆ।
ਹੂੰ।
ਅਸੀਂ ਉਹੀ ਮਹੀਨੇ ਆ, ਉਹੀ ਮੰਡੇ ਸੰਡੇ ਆ, ਉਹੀ ਸਾਡੇ ਜਨਵਰੀ ਫਰਵਰੀ ਆ, ਅਸੀਂ ਉਹਦਾ ਜਸ਼ਨ ਉਦੋਂ ਮਨਾਉਂਦੇ ਆ ਰਹੇ ਹਾਂ ਤੇ ਲਗਾਤਾਰ ਮਨਾ ਰਹੇ ਹਾਂ।
ਬਿਲਕੁਲ।
ਜਿਹੜਾ ਸਾਡਾ ਰਾਜਾ ਬਿਕਰਮਦੱਤ ਨੇ ਬਣਾਇਆ ਸੀ ਕੈਲੰਡਰ, ਬਿਕਰਮੀ ਬਣਾਇਆ ਸੀਗਾ, ਤੇ ਅਸੀਂ ਉਹਨੂੰ ਜਿਉਂਦੇ ਤਾਂ ਹੈਗੇ ਆ, ਦੇਸੀ ਮਹੀਨੇ ਕਹਿੰਦੇ ਨੇ ਅਸੀਂ, ਕਿਹੜਾ ਦੇਸੀ ਜਿਹਾ ਹੈਗਾ।
ਜੀ। ਹੂੰ। ਦੇਸੀ ਮਹੀਨੇ ਕਹਿੰਦੇ ਹੂੰ।
ਅਸੀਂ ਹਰ ਸੰਗਰਾਂਦ ਨੂੰ ਉਹ ਚੇਤ ਦੇ ਮਹੀਨੇ ਸ਼ੁਰੂ ਹੁੰਦਾ, ਹਨਾ।
ਚੇਤ ਦੇ ਮਹੀਨੇ ਸ਼ੁਰੂ ਹੁੰਦਾ, ਉਦੋਂ ਨਵਾਂ ਸਾਲ। ਹੂੰ।
ਹੁਣ ਚੇਤ ਦੇ ਮਹੀਨੇ ਕੈਲੰਡਰ ਸ਼ੁਰੂ ਹੁੰਦਾ, ਲੇਕਿਨ ਸਾਡਾ ਬਿਕਰਮਦੱਤਿਆ ਨੇ ਜੋ ਚਲਾਇਆ ਸੀਗਾ, ਤੁਸੀਂ ਦੇਖੋਗੇ ਉਹ ਉਦੋਂ ਨਾ ਇੱਕ ਬਹੁਤ ਕੁਝ ਬਦਲਦਾ ਵੀ ਦਿਸਦਾ ਤੁਹਾਨੂੰ।
ਹੂੰ।
ਜਨਵਰੀ 'ਚ ਸਾਡੇ ਇੱਥੇ ਨਹੀਂ ਬਦਲਦਾ
ਕੁਛ ਨੀ ਇੱਥੇ, ਕੋਈ ਰੁੱਤ ਨਹੀਂ ਹੈਗੀ, ਕੋਈ ਫੁੱਲਾਂ ਫੁੱਲ ਨਹੀਂ ਖਿੜਦੇ ਪਏ, ਕੋਈ ਕੁਛ ਨਹੀਂ ਹੁੰਦਾ ਪਿਆ।
ਉਦੋਂ ਨਾ। ਤੁਸੀਂ ਜਦੋਂ ਚੇਤ ਆਉਂਦਾ ਨਾ, ਚੇਤ ਦਾ ਮਹੀਨਾ ਆਉਂਦਾ, ਮਾਰਚ ਪੰਦਰਾਂ ਹੁੰਦੀ ਆ, ਉਦੋਂ ਅਸੀਂ ਆ ਠੰਡ ਤੋਂ ਰਾਹਤ ਹੁੰਦੀ ਹੈ, ਤੇ ਉਦੋਂ ਨਵੀਆਂ ਕਰੂੰਬਲਾਂ ਪੈਦਾ ਹੁੰਦੀਆਂ, ਨਵੇਂ ਫੁੱਲ ਖਿੜਦੇ ਆ।
ਹੂੰ। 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 ਰਾਹਤ ਹੁੰਦੀ ਆ। ਹੂੰ। ਹੂੰ, ਹੂੰ। ਹੂੰ।
ਉਹਦੇ ਨਾਲ ਲੱਗਦਾ ਵੀ ਧਰਤੀ ਆਪਣਾ ਨਵਾਂ ਲਿਬਾਸ ਪਹਿਨ ਰਹੀ ਹੈ, ਹਨਾ।
ਹੂੰ, ਕੁਦਰਤ ਦੀ ਨਵ ਹੂੰ।
ਜਦੋਂ ਧਰਤੀ ਨਵਾਂ ਲਿਬਾਸ ਪਹਿਨ ਕੇ ਸਾਡੇ ਸਾਹਮਣੇ ਆਉਂਦੀ ਹੈ, ਸਾਡਾ ਚੌਗਿਰਦਾ ਜਿਹੜਾ ਹੈਗਾ ਉਹ ਊਰਜਾਵਾਨ,
ਫਿਰ ਆਟੋਮੈਟਿਕਲੀ ਹਾਂ, ਊਰਜਾਵਾਨ, ਉਹ ਪੋਜ਼ੀਟਿਵਿਟੀ ਅਸੀਂ ਫੀਲ ਕਰਦੇ ਹਾਂ ਐਕਚੁਅਲ 'ਚ। ਤੇ ਹੁਣ ਜੇ ਅੱਜ ਦੀ ਗੱਲ ਕਰੀਏ, ਅੱਜ ਇੱਧਰ ਕੁਛ ਨਹੀਂ ਚੇਂਜ ਹੋਇਆ, ਜਿੱਦਾਂ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਦਾ ਕੱਲ੍ਹ ਦਾ ਨਿਕਲਿਆ ਤੇ ਅੱਜ ਇੱਕ ਜਨਵਰੀ ਹੈ, ਕੁਛ ਚੇਂਜ ਨਹੀਂ ਹੈ।
ਪੋਜ਼ਿਟਿਵਿਟੀ ਫੀਲ ਕਰਦੇ ਆ। ਹਾਂ ਹਾਂ, ਉਹੀ ਧੁੰਦੂਕਾਰ ਆਈ ਆ, ਉਹ ਧੁੰਦੂਕਾਰ ਨੇ ਨਵਾਂ ਨਹੀਂ ਬਦਲਣਾ।
ਹੂੰ। ਹੂੰ।
ਮਤਲਬ ਅਸੀਂ ਉਹਦਾ ਵਿਰੋਧ ਨਹੀਂ ਕਰਦੇ, ਅਸੀਂ ਸੈਲੀਬ੍ਰੇਟ ਕਰਦੇ ਹਾਂ ਕਿਉਂਕਿ ਨਾਲ ਚੱਲਦੇ ਹਾਂ।
ਹੂੰ।
ਲੇਕਿਨ ਜਿਹੜਾ ਸਾਡਾ ਚੇਤ ਦਾ ਮਹੀਨਾ ਨਾ, ਉਦੋਂ ਫਿਰ ਜਿਹੜੀਆਂ ਸਾਡੀਆਂ ਸਾਡੀ ਆਜੀਵਿਕਾ ਕਣਕ, ਜਿਹੜੀ ਕਿਸਾਨ ਦੀ ਕਣਕ ਸਾਡੀ ਰੋਟੀ ਆ, ਜਦੋਂ ਕਣਕਾਂ ਨਿਸਰਦੀਆਂ ਤੇ ਮੁਸ਼ਕਲਾਂ ਵਿਸਰਦੀਆਂ, ਹਨਾ।
ਹੂੰ। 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 ਬਿਲਕੁਲ। ਹੂੰ।
ਫਿਰ ਜਿਹੜੇ ਸਾਡੇ ਉਹ ਜੋ ਕਣਕ ਨਾ ਉੱਪਰੋਂ ਨਿਸਰਦੀ ਹੈ, ਜਦੋਂ ਛਿੱਟੇ ਆਉਂਦੇ ਆ ਉਹਨੇ ਬਲੀਆਂ ਦੇਖ ਕੇ ਕਿਸਾਨ ਖੁਸ਼ ਹੁੰਦਾ।
ਹੂੰ, ਹੂੰ। ਖੁਸ਼ ਹੁੰਦੇ।
ਕਿਸਾਨ ਦੇਖਦਾ ਕਿ ਜਦੋਂ ਇਹ ਕਣਕ ਮੇਰੇ ਘਰ ਆਉਣੀ ਆ, ਜਦੋਂ ਮੇਰੇ ਦਾਣੇ ਘਰ ਆਉਣਾ, ਮੇਰੇ ਮੇਰੇ ਪਰਿਵਾਰ ਨੇ ਪਾਲਣਾ, ਮੈਂ ਆਪਣੇ ਘਰ ਦੇ ਵੀ ਲਾਉਣੇ ਆ, ਮੈਂ ਆਪਣੇ ਘਰ ਦੇ ਕਿਸੇ ਬੇਟੀ ਦਾ ਪੜ੍ਹਨੇ ਵੀ ਪਾਉਣਾ ਤੇ ਕਿਸੇ ਨੂੰ ਵਿਆਹ ਵੀ ਕਰਨਾ, ਹਨਾ।
ਹੂੰ। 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 ਸ਼ਾਦੀ ਵਿਆਹ ਕਰਨਾ, ਹੂੰ, ਹੂੰ, ਹੂੰ।
ਹੁਣ ਜਿਹੜੀ ਇਹ ਤਬਦੀਲੀ ਹੈਗੀ ਆ, ਜਿਹੜੀ ਸਾਡੀ ਮਤਲਬ ਇੱਕ ਜਲਵਾਯੂ ਤਬਦੀਲੀ, ਸਾਡੀ ਪ੍ਰਕਿਰਤਿਕ ਤਬਦੀਲੀ, ਸਾਡੀ ਚੇਤਨਾ ਦੀ ਤਬਦੀਲੀ, ਹਨਾ।
ਹੂੰ। ਹੂੰ। ਹੂੰ।
ਜਦੋਂ ਸਾਡੀ ਉਹ ਤਬਦੀਲੀ ਸਾਡੇ ਹਾਜ਼ਰ ਹੁੰਦੀ ਆ, ਫਿਰ ਅਸੀਂ ਮਤਲਬ ਉਹ ਬਾਕਮਾਲ ਹੁੰਦੇ।
ਹੂੰ।
ਹੂੰ।
ਹਨਾ?
ਹੂੰ।
ਫਿਰ ਅਸੀਂ ਉਹ ਤੇਰੀ ਗੱਲ ਸਹੀ ਹੈਗੀ ਆ ਕਿ ਸਾਡੇ ਕੋ ਅਸੀਂ ਅੰਗਰੇਜ਼ੀ ਤਰੀਕਾਂ 'ਚ ਬੱਝ ਗਏ।
ਹੂੰ। ਬੱਝ ਗਏ। ਹੂੰ।
ਸਾਡੀਆਂ ਤਨਖਾਹਾਂ, ਸਾਡੀਆਂ ਦਿਹਾੜੀਆਂ, ਸਾਡਾ ਲੈਣ ਦੇਣ ਆਮ ਸਮਾਜ ਦੇ ਵਿੱਚ ਉਹ ਜਾਂਦੀ ਫਰਵਰੀ ਦੀਆਂ ਤਰੀਕਾਂ ਨੇ, ਬਾਰਾਂ ਤਰੀਕ ਨੂੰ ਅਠਾਰਾਂ।
ਹੂੰ, ਹੂੰ। ਹੂੰ।
ਸਾਡੇ ਵਿਆਹ ਸ਼ਾਦੀਆਂ ਵੀ ਸਾਡੇ ਵਿਆਹ ਸ਼ਾਦੀਆਂ ਵੀ ਰੱਖ ਹੁੰਦੇ ਆ, ਉਹ ਦੇਸੀ ਤਰੀਕਾਂ ਦੇ ਨਹੀਂ ਰੱਖ ਹੁੰਦੇ, ਹਨਾ?
ਹੂੰ। ਨਹੀਂ, ਉਹ ਜਿਸ ਤਰ੍ਹਾਂ ਚੱਲਦੇ ਪਏ ਆ ਪੱਛਮੀ, ਜੋ ਵੀ ਵੈਸਟਰਨ ਕਲਚਰ ਇੱਧਰ ਆਇਆ ਹੋਇਆ, ਜੋ ਵੀ ਵੈਸਟਰਨ ਚੀਜ਼ਾਂ ਨੂੰ ਅਸੀਂ ਫੋਲੋ ਕਰਦੇ ਹਾਂ, ਕੈਲੰਡਰ ਦੀ ਵੀ ਜੇਕਰ ਗੱਲ ਕਰੀਏ ਅਸੀਂ ਉਹਨੂੰ ਹੀ ਫੋਲੋ ਕਰਦੇ ਹਾਂ ਤੇ ਉਸ ਹਿਸਾਬ ਨਾਲ ਹੀ ਅਸੀਂ ਫਿਰ ਆਪਣਾ ਸ਼ਡਿਊਲ ਸੈਟ।
ਅਸੀਂ ਇਹ ਵੀ ਨਹੀਂ ਜੁਰਤ ਕਰਦੇ, ਅਸੀਂ ਇਹ ਵੀ ਨਹੀਂ ਜੁਰਤ ਕਰਦੇ ਜੇ ਅੰਗਰੇਜ਼ੀ ਤਰੀਕ ਲਿਖਣੀ, ਨਾਲ ਸਾਡੀ ਦੇਸੀ ਦੀ ਵੀ ਬਿਕਰਮੀ ਦੀ ਤਰੀਕ ਲਿਖ ਦਿਓ, ਹਨਾ?
ਹੂੰ। ਜੀ।
ਵੀ ਆਹ ਬਣਦੀ ਥਿੱਤ, ਸਾਡੀ ਆਹ ਵਾਰ ਬਣਦੀ ਆ, ਕਿਉਂਕਿ ਅਸੀਂ ਗੁਲਾਮ ਬਹੁਤ ਬੁਰੀ ਤਰ੍ਹਾਂ ਹੋ ਗਏ।
ਹੂੰ। ਹੂੰ, ਅੰਗਰੇਜ਼ ਚਲੇ ਗਏ ਪਰ
ਅੱਜ ਨਹੀਂ ਗਏ, ਅਸੀਂ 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 ਨਹੀਂ ਗਏ,
ਅਸੀਂ ਕਹਿ ਨਹੀਂ ਸਕਦੇ ਫਿਰ ਇਹਨਾਂ ਨੂੰ ਵੀ ਉਹ ਚੰਗੀ ਤਰ੍ਹਾਂ ਇੱਥੋਂ ਜਾ ਚੁੱਕੇ ਨੇ, ਕਿਉਂਕਿ ਅਸੀਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਨੂੰ ਅੱਜ ਵੀ ਫੋਲੋ ਕਰ ਰਹੇ ਹਾਂ।
ਨਹੀਂ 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 ਅਸੀਂ ਸਵੇਰੇ ਹੈਪੀ ਨਿਊ ਈਅਰ ਕਹਿੰਦੇ ਹਾਂ, ਨਵਾਂ ਸਾਲ ਮੁਬਾਰਕ ਨਹੀਂ ਕਹਿੰਦੇ, ਹਨਾ?
ਹੂੰ। ਹੂੰ। ਬਿਲਕੁਲ।
ਅਸੀਂ ਅਸੀਂ ਕਿਸੇ ਨੂੰ ਪੰਜਾਬੀ, ਕਿਉਂਕਿ ਸਾਨੂੰ ਇੱਕ ਰੱਟਾ ਹੋ ਗਿਆ ਨਾ, ਅਸੀਂ ਉਹ ਚੱਲਦੇ ਹਾਂ, ਅਸੀਂ ਜਾਣਬੁੱਝ ਕੇ ਨਹੀਂ ਕਹਿ ਰਹੇ, ਸਾਡੇ ਇੱਕ ਉਹ ਰੈਪੀਟੀਸ਼ਨ ਹੋ ਗਿਆ।
ਹੂੰ। ਰੱਟਾ ਹੋ ਗਿਆ, ਬਿਲਕੁਲ। ਹੂੰ। ਰੈਪੀਟੀਸ਼ਨ।
ਜਿਹੜੀ ਰੈਪੀਟੀਸ਼ਨ ਕੰਡੀਸ਼ਨਿੰਗ ਹੁੰਦੀ ਨਾ, ਉਹ ਸਾਨੂੰ ਨਾ ਜਿਊਣਾ ਮੁਹਾਲ ਕਰ ਦਿੰਦੀ ਹੈ, ਹਨਾ?
ਹੂੰ। ਹੂੰ, ਹੂੰ।
ਉਹ ਕਈ ਵਾਰੀ ਚੁਟਕਲਾ ਬਣ ਜਾਂਦਾ, ਕਹਿੰਦਾ ਕਿਸੇ ਕਿਸੇ ਨਾ ਦਫ਼ਤਰ ਦੇ ਵਿੱਚ ਜਿਹੜਾ ਮਾਲਕ ਬੈਠਾ, ਬੌਸ ਬੈਠਾ, ਤੇ ਜਿਹੜੇ ਸਬਆਰਡੀਨੇਟ ਜਾ ਕੇ ਕਹਿੰਦੇ sir happy new year, sir happy new year.
ਹੂੰ। ਹੂੰ।
ਮਤਲਬ ਉਹ ਸੱਸੇ ਨੂੰ ਸ਼ਸ਼ਾ ਕਹਿੰਦਾ ਉਹਦੀ ਭਾਸ਼ਾ ਦੇ ਵਿੱਚ, ਤੇ ਉਹ ਸਾਰਿਆਂ ਨੂੰ ਕਹਿੰਦਾ ਸ਼ੇਮ ਟੂ you.
ਹੂੰ। ਹੂੰ। ਤੁਸੀਂ ਵੀ ਸ਼ੁਰੂਆਤ ਵੀ ਏਦਾਂ ਕੀਤੀ, ਕਿੱਦਾਂ ਭਰਾਵਾ ਸੇਮ ਟੂ you ਕਹੀਦਾ ਹੁੰਦਾ ਜੀ।
ਆਹੋ, ਕਹਿਣਾ ਤਾਂ ਸੇਮ ਟੂ you ਸੀ, ਹਨਾ, ਜਿੱਦਾਂ ਦਾ ਮੇਰੇ ਲਈ ਉਦਾਂ ਦਾ ਤੇਰੇ ਲਈ।
ਹੂੰ। ਹੂੰ।
ਪਰ ਉਹ ਕੀ ਕਹਿ ਰਿਹਾ?
ਬਿਲਕੁਲ।
ਕਹਿੰਦਾ shame to you.
Shame to you.
ਫਿਰ ਅਸੀਂ ਉਹਦੀ ਨਕਲ ਕਰਕੇ ਕੀ ਖੱਟਿਆ ਜੇ ਸ਼ਰਮਿੰਦੇ ਹੀ ਹੋਣਾ ਸੀ ਤੇ, ਹਨਾ?
ਹੂੰ। ਸ਼ਰਮਿੰਦਾ ਹੀ ਹੋਣਾ ਸੀ, ਬਿਲਕੁਲ। ਹੂੰ।
ਗੱਲ ਹੈਗੀ ਕਿ ਅਸੀਂ ਉਹ ਤੋਂ ਉਸ ਨੁਕਸ ਤੋਂ ਸਿੱਖਣਾ ਸੀ ਕੁਝ।
ਹੂੰ।
ਤੇ ਜਿਹੜੀ ਸਾਡੀ ਇਹ ਹੈਗੀ ਆ ਕਿ ਜਦੋਂ ਨਾ ਕਹਿੰਦੇ ਵੀ ਜਿਹੜਾ ਜੇਨਸ ਸੀ ਨਾ, ਜੇਨਸ ਜਿਹਦੇ ਨਾਲ ਜਨਵਰੀ ਮਹੀਨਾ ਸ਼ੁਰੂ ਹੁੰਦਾ, ਉਹ ਇੱਕ ਦੇਵਤਾ, ਉਸ ਦੇਵਤੇ ਨੂੰ ਜਿਹਨੇ ਮਤਲਬ ਕੈਲੰਡਰ ਤਿਆਰ ਕੀਤਾ ਹੈਗਾ, ਕੈਲੰਡਰ ਦੇ ਵਿੱਚ ਉਹਨੇ ਜਿਹੜੀ ਜੀਵਨ ਜਾਚ ਦਿੱਤੀ ਸਾਨੂੰ ਦੂਜਿਆਂ ਲਈ ਜੀਣ ਲਈ, ਅਸੀਂ ਉਹ ਭੁਲਾਤੀ,
ਹੂੰ। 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 ਹੂੰ, ਹੂੰ। ਬਿਲਕੁਲ, ਹੂੰ।
ਹਨਾ? ਤੇ ਜਦੋਂ ਅਸੀਂ ਚੇਤ ਦੀ ਮਤਲਬ ਆਪਾਂ ਪੜ੍ਹਦੇ ਹੈਗੇ ਆ, ਬਾਰਾਂ ਮਾਹ ਪੜ੍ਹਦੇ ਹਾਂ, ਤੇ ਚੇਤ ਦੇ ਬਾਰਾਂ ਮਾਹ 'ਚ ਜਦੋਂ ਪੜ੍ਹਦੇ ਹੈਗੇ ਆ ਤੇ ਉਹਦੇ ਵਿੱਚ ਕਹਿੰਦੇ ਆ ਵੀ ਉਹ ਕਹਿੰਦੇ ਆ ਵੀ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੇ ਬਾਰਾਂ ਮਾਹ ਦੇ ਵਿੱਚ ਕਹਿੰਦਾ ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਟਾ।
ਹੂੰ। ਹੂੰ। ਹੂੰ।
ਜੇ ਚੇਤ ਗੋਬਿੰਦ, ਜਿਹਨੂੰ ਗੋਬਿੰਦ ਨੂੰ ਅਰਾਧਦੇ ਆ ਤੇ ਹੋਵੇ ਆਨੰਦ ਘਟਾ, ਸਾਡੇ ਸਾਹਮਣੇ ਆਨੰਦ ਹੋ ਜਾਂਦਾ ਹੈ।
ਹੂੰ। ਹੂੰ।
ਹੁਣ ਉਸ ਸੰਦਰਭ ਚ ਆਉਣਾ, ਉਸ ਜ਼ਮੀਨ ਤੇ ਸੋਚਣਾ, ਉਸ ਦੇ ਹੋ ਜਾਣਾ, ਤੇ ਉਹ ਜ਼ਿੰਦਗੀ ਨਹੀਂ ਬਦਲਦੀ, ਫਿਰ ਕੈਲੰਡਰ ਨਹੀਂ ਬਦਲਦਾ।
ਹੂੰ। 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 ਬਿਲਕੁਲ।
ਕੈਲੰਡਰ ਤੇ ਬਦਲਦਾ, ਨਾਲ ਕੈਲੰਡਰ ਸਾਨੂੰ ਵੀ ਬਦਲਦਾ।
ਹੂੰ। ਹੂੰ, ਜੀ, ਬਿਲਕੁਲ।
ਜਿਹੜੀ ਉਹ ਕੈਲੰਡਰ ਨੇ ਸਾਨੂੰ ਜਿਹੜੀ ਬਦਲਣ ਦੀ ਜਿਹੜੀ ਪ੍ਰਕਿਰਿਆ ਹੈਗੀ ਆ, ਅਸੀਂ ਉਹਨੂੰ ਕਿੰਨਾ ਲਾਗੂ ਕਰਦੇ ਹਾਂ, ਹਨਾ।
ਹੂੰ। ਹੂੰ।
ਅਸੀਂ ਇਸ ਸੰਦਰਭ ਦੇ ਵਿੱਚ ਆਪਣੇ ਆਪ ਨੂੰ ਲਿਆਉਂਦੇ ਹੀ ਨਹੀਂ ਅਜੇ ਤੱਕ।
ਲਿਆਉਂਦੇ ਨਹੀਂ, ਬਿਲਕੁਲ ਨਹੀਂ ਲਿਆਉਂਦੇ। ਅਸੀਂ ਮੈਂ ਕਹਿੰਦੀ ਹਾਂ ਆਪਾਂ ਅਸੀਂ ਗਲਤੀਆਂ ਤੋਂ ਵੀ ਨਹੀਂ ਸਿੱਖਦੇ, ਉਹੀ ਗਲਤੀਆਂ ਪਿਛਲੇ ਸਾਲ 'ਚ ਅਸੀਂ ਦੋ ਹਜ਼ਾਰ ਪੱਚੀ 'ਚ ਕੀਤੀਆਂ।
ਨਹੀਂ ਲਿਆਉਂਦੇ। ਹਾਂ
ਫਿਰ ਵੀ ਜੇ ਨਵਾਂ ਸਾਲ ਚੜ੍ਹਿਆ ਹੀ ਹੈ, ਕੁਝ ਖਾਸ ਉਮੀਦਾਂ ਹੁੰਦੀਆਂ, ਖੁਸ਼ੀਆਂ ਕਿੱਦਾਂ ਲੈ ਕੇ ਆਉਣੀਆਂ, ਖੁਸ਼ੀਆਂ ਲੈ ਕੇ ਆਉਣੀਆਂ, ਜ਼ਿੰਦਗੀ ਨੂੰ ਜਿਉਣਾ ਇੱਕ ਬੰਦੇ ਦੇ ਆਪ ਦੇ ਉੱਤੇ ਨਿਰਭਰ ਕਰਦਾ ਹੈ।
ਹਾਂ
ਉਹ ਕਿੱਦਾਂ ਨਿਰਭਰ ਕਰਦਾ ਕਿ ਤੁਸੀਂ ਕੀ ਸਿੱਖਿਆ ਆਪਣੀਆਂ ਗਲਤੀਆਂ ਤੋਂ, ਸਬਕ ਕੀ ਲਿਆ, ਪ੍ਰਣ ਕੀ ਕਰਦੇ ਹੋ ਨਵੇਂ ਸਾਲ 'ਚ?
ਅਸੀਂ ਨਾ ਸੰਸਕਾਰੀ ਨਹੀਂ ਹੋ ਸਕੇ।
ਹੂੰ।
ਸੰਸਕਾਰੀ ਹੈਗੇ ਕਿ ਮੈਂ ਨਾ ਜਦੋਂ ਨਾ ਸਾਡੇ ਘਰ ਦੇ ਵਿੱਚ ਸੰਕਰਾਂਤ ਹੁੰਦੀ ਹੈ, ਤੁਹਾਡੀ ਜਿਹੜੀ ਆਂਟੀ ਨਾ ਉਹ ਸਵੇਰੇ ਪ੍ਰਸ਼ਾਦ ਬਣਾਉਂਦੀ ਹੈ।
ਹੂੰ। ਹੂੰ।
ਉਹ ਕਹਿੰਦੀ ਮੈਂ ਮਹੀਨਾ ਤੁਹਾਡੇ ਮੂੰਹੋਂ ਸੁਣਨਾ।
ਹੂੰ।
ਕਹਿੰਦੀ ਮੈਨੂੰ ਪਤਾ ਜੇ ਮੈਂ ਤੁਹਾਡੇ ਮੂੰਹੋਂ ਸੁਣਦੀ ਹਾਂ ਤੇ ਮੇਰਾ ਮਹੀਨਾ ਇੱਕ ਉਹਦੇ ਨਾ ਸਾਈਕੋਲੋਜੀਕਲੀ ਇੱਕ ਵਹਿਮ ਹੋ ਗਿਆ, ਤੇ ਮੈਂ ਉਹਦਾ ਵਹਿਮ ਤੋੜਦਾ ਨਹੀਂ, ਮੈਂ ਉਹਦੇ ਲਈ ਬਾਰਾਂ ਮਾਹ ਰੱਖ ਲਿਆ।
ਹੂੰ। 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 ਅੱਛਾ ਜੀ।
ਉਹ ਜਦੋਂ ਉਹ ਪ੍ਰਸ਼ਾਦ ਬਣਾ ਕੇ ਲਿਆਉਂਦੀ ਆ ਤੇ ਮੈਂ ਬਾਰਾਂ ਮਾਹ ਦਾ ਉਹ ਮਹੀਨਾ ਕੱਢਦਾ, ਫਿਰ ਮੈਂ ਬਾਰਾਂ ਮਾਹ ਮੈਂ ਉਹ ਨਾਲ ਹੀ ਪੋਸਟ ਕਰ ਦੇਣਾ, ਆਪਣੀ YouTube 'ਤੇ ਪਾ ਦਿੰਦਾ।
ਹੂੰ। ਹੂੰ।
ਤੇ ਬਾਰਾਂ ਮਾਹ ਪੜ੍ਹ ਕੇ ਫਿਰ ਜਦੋਂ ਨਾ ਭਾਈ ਗੁਰਦਾਸ ਜੀ ਦੇ ਦਿੱਤੇ ਅਰਥਾਂ ਨੂੰ ਮੈਂ ਸਮਝਾਉਣਾ, ਉਹਨੂੰ ਉਹਨੂੰ ਸਮਝਾਉਣਾ ਤੇ ਸਮਝ ਆਪ ਰਿਹਾ ਹੁੰਦਾ ਵੀ ਅੱਜ ਦਾ ਮਹੀਨਾ ਜਿਹੜਾ ਹੈਗਾ ਇਹ ਆਹ ਅਕਲ ਵੀ ਦੇ ਰਿਹਾ ਸਾਨੂੰ, ਸਾਨੂੰ ਆਹ ਜ਼ਿੰਦਗੀ ਦੇ ਇਹ ਸੱਚ ਨਾਲ ਵੀ ਜੋੜ ਰਿਹਾ, ਹਨਾ।
ਹੂੰ। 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 ਅਕਲ ਵੀ ਦੇ ਰਿਹਾ ਬਿਲਕੁਲ। ਹੂੰ। ਹੂੰ।
ਜਦੋਂ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਜੋ ਕਿਹਾ ਹੈਗਾ ਉਹਨੇ ਚੇਤ ਗੋਬਿੰਦ ਰਾਧੀਏ ਹੋਵੇ ਆਨੰਦ ਘਟਾ, ਤੇ ਉਹ ਆਨੰਦ ਤਾਂ ਹੀ ਹੋਊਗਾ ਜੇ ਉਹਨੂੰ ਉਸ ਨੂੰ ਅਹਿਸਾਸ ਕਰੋਗੇ ਤੇ ਤੁਹਾਡੇ 'ਚ ਸਕਾਰਾਤਮਕ ਸੋਚ ਹੋ ਜਾਊਗੀ, ਤੁਹਾਡੀ ਪੋਜ਼ਿਟਿਵਿਟੀ ਵਧੂਗੀ।
ਜੀ। ਹੂੰ। ਅਹਿਸਾਸ ਕਰੋਗੇ, ਅਮਲ 'ਚ ਲੈ ਕੇ ਆਉਂਗੇ। ਹੂੰ।
ਤੇ ਅਸੀਂ ਆਹ ਜਿਹੜੀ ਨਾ ਮਨਾ ਰਹੇ ਹਾਂ, ਤੁਸੀਂ ਦੇਖੋ ਕਿ ਅੱਜ ਕੱਲ੍ਹ ਦੇ ਕਿੰਨੀਆਂ ਸਾਰੀਆਂ ਮਤਲਬ ਖਬਰਾਂ ਵੀ ਆਈਆਂ, ਕਈਆਂ ਨੇ ਜਸ਼ਨ ਮਨਾਏ ਆ, ਜਸ਼ਨ ਵਿੱਚ ਲੜਾਈਆਂ ਹੋ ਗਈਆਂ, ਝਗੜੇ ਹੋ ਗਏ, ਜਾਂ ਕਈ ਲੁੱਟੇ ਪੁੱਟੇ ਗਏ, ਜਾਂ ਕਹਿੰਦੇ ਐਕਸੀਡੈਂਟਸ ਹੋ ਗਏ ਧੁੰਦਾਂ ਦੇ ਕਰਕੇ, ਉਹ ਜਸ਼ਨ ਮਨਾ ਕੇ ਆ ਰਹੇ ਸੀਗੇ।
ਹੂੰ। ਹੂੰ। ਹੂੰ, ਲੜਾਈਆਂ ਵੀ ਹੋ ਗਈਆਂ, ਹੂੰ। ਹੂੰ। ਹੂੰ।
ਉਹ ਜਿਹੜੀਆਂ ਖਬਰਾਂ ਹੈਗੀਆਂ ਉਹ ਕੀ ਦੱਸ ਰਹੀਆਂ ਕਿ ਅਸੀਂ ਪੈਰੋਂ ਉਖੜੇ ਹੋਏ ਹਾਂ।
ਹੂੰ। ਹੂੰ। ਸ਼ੁਕਰਾਨਾ ਵੀ ਤਾਂ ਨਹੀਂ ਕਰ ਰਹੇ ਨਾ ਅਸੀਂ।
ਸ਼ੁਕਰਾਨਾ ਪਤਾ ਹੀ ਨਹੀਂ ਕਿਹਦਾ ਕਰਨਾ, ਸ਼ੁਕਰਾਨਾ ਤਾਂ ਇਹ ਨਹੀਂ ਪਤਾ ਕਿਹਦਾ ਕਰਨਾ ਸਾਨੂੰ।
ਹੂੰ। ਹੂੰ।
ਅਸੀਂ ਆਪਣੇ ਅਤੀਤ ਨਾਲ ਜੁੜੇ ਹੀ ਨਹੀਂ, ਅਸੀਂ ਆਪਣੇ ਜੜ੍ਹਾਂ ਨਾਲ ਜੁੜੇ ਨਹੀਂ।
ਹੂੰ।
ਜੜ੍ਹਾਂ ਨਾਲ ਜੁੜੇ ਕੇ ਅਸੀਂ ਉਹ ਫੁੱਲ ਵਾਂ ਜਿਹੜੇ ਮੁਰਝਾਏ ਪਏ ਆ, ਉਹਨਾਂ ਸੁਗੰਧ ਹੀ ਖਤਮ ਹੋ ਗਈ ਹੈ।
ਹੂੰ। ਹੂੰ। ਹੂੰ।
ਹਾਂਜੀ,
ਅੱਛਾ, ਸੰਕਲਪ ਦੀ ਜੇਕਰ ਗੱਲ ਕਰੀਏ, ਹੁਣ ਨਵਾਂ ਸਾਲ ਚੜ੍ਹਿਆ ਆ ਹਨਾ, ਲੋਕੀ ਸਵੇਰ ਨੂੰ ਜਾਂਦੇ ਗੁਰਦੁਆਰੇ, ਮੰਦਿਰ ਜਾ ਕੇ ਮੱਥਾ ਟੇਕਦੇ ਕਿ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਰਾਤ ਨੂੰ ਉਹੀ ਲੋਕ ਫਿਰ ਪਾਰਟੀਆਂ ਕਰੀ ਜਾਂਦੇ ਪਏ, ਸ਼ਰਾਬਾਂ ਪੀ ਜਾਂਦੇ ਪਏ।
ਉਹੀ ਗੱਲ ਨਾ, ਇਹੀ ਗੱਲ ਹੈਗੀ ਆ ਕਿ ਜਦੋਂ ਨਾ ਅਸੀਂ ਇਕੱਤੀ ਦਸੰਬਰ ਜਦੋਂ ਦੀ ਹੈਗੀ ਆ, ਉਹ ਰਾਤ ਮਤਲਬ ਹੈਗਾ ਕਿ ਜਿੰਦਰਾ ਲੱਗਾ ਖੋਲ੍ਹਣਾ ਉਹਨੇ ਸਵੇਰੇ ਸੂਰਜ ਨੇ।
ਹੂੰ। ਹੂੰ।
ਰਾਤ ਦਾ ਜਸ਼ਨ ਤਾਂ ਮਨਾਇਆ ਸੀਗਾ ਕਿ ਉਹ ਜਿੰਦਰਾ ਕਹਿੰਦੇ ਵੀ ਉਹਦਾ ਜਿੰਸ ਨਾ ਉਹਦੇ ਹੱਥ 'ਚ ਦੋ ਆ, ਇੱਕ ਸੋਨਾ ਵਾ, ਇੱਕ ਚਾਂਦੀ ਆ।
ਹੂੰ। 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 ਚਾਂਦੀ ਆ, ਹੂੰ।
ਹੁਣ ਸੋਨਾ ਪ੍ਰਤੀਕ ਕਾਹਦਾ? ਸੂਰਜ ਦਾ।
ਹੂੰ।
ਚਾਂਦੀ ਪ੍ਰਤੀਕ ਕਾਹਦੀ ਹੈ? ਚੰਦਰਮੇ ਦੀ, ਹਨਾ।
ਹੂੰ। ਹੂੰ।
ਵੀ ਜਿੱਥੇ ਮਤਲਬ ਜਦੋਂ ਸਵੇਰੇ ਰਾਤ ਦੀ ਤੁਹਾਡੀ ਜਨਮ ਹੋ ਜਦੋਂ ਦਿਨ ਚੜ੍ਹਨਾ, ਉਹ ਸੂਰਜ ਦਾ ਪਹਿਲਾਂ ਗੱਲ ਕੀਤੀ ਆ ਵੀ ਸੂਰਜ ਦੀਆਂ ਉਹਦੀਆਂ ਕਿਰਨਾਂ ਹੈਗੀਆਂ ਸਾਡੇ 'ਚ ਮਤਲਬ ਇੱਕ ਖੁਸ਼ੀ ਦੇ ਸੁਨੇਹਾ ਲੈ ਕੇ ਆਉਣ, ਹਨਾ?
ਹੂੰ। ਹੂੰ। ਸੁਨੇਹਾ ਲੈ ਕੇ ਆਉਣ, ਬਿਲਕੁਲ।
ਸਾਡੇ ਸਾਡੇ ਅੰਦਰ ਇੱਕ ਮਤਲਬ ਇਹ ਪੋਜ਼ਿਟਿਵਿਟੀ ਆਵੇ ਕਿ ਅਸੀਂ ਇਹਨਾਂ ਕਿਰਨਾਂ ਦਾ, ਉਹ ਸੂਰਜ ਦਾ welcome ਕਰੀਏ, ਵੀ ਅੱਜ ਦੇ ਜਿਹੜੀ ਸਵੇਰ ਜਿਹੜੀ ਸਾਡੀ ਚੜ੍ਹੀ ਹੈਗੀ ਆ, ਇਹ ਸਾਨੂੰ ਚੰਗੀ ਰੋਸ਼ਨੀ ਦੇਵੇ।
ਹੂੰ। welcome ਕਰੀਏ। ਹੂੰ।
ਰੋਸ਼ਨੀ ਕਾਹਦੀ ਦੇਵੇ? ਗਿਆਨ ਦੀ ਦੇਵੇ।
ਬਿਲਕੁਲ।
ਸਾਡਾ ਰਾਤ ਦਾ ਜਿਹੜਾ ਅਗਿਆਨਤਾ ਦਾ ਜਿੰਦਰਾ ਸੀ, ਉਹ ਬੰਦ ਖੁੱਲ੍ਹ ਜਾਵੇ।
ਹੂੰ। ਹੂੰ।
ਜਿਹੜੀਆਂ ਦੋ ਚਾਬੀਆਂ ਫੜੀ ਬੈਠਾ ਜੀਨਸ, ਅਸੀਂ ਉਹ ਕਿੱਦਾਂ ਖੋਲ੍ਹਣਗੀਆਂ?
ਹੂੰ।
ਰਾਤ ਦੇ ਉਹ ਚੰਦ ਜਿਹੜਾ ਹੈਗਾ, ਉਹਨੂੰ ਕਿੱਦਾਂ ਲੋਪ ਕਰਨਾ ਪੂਰਨਮਾਸ਼ੀ ਦੇ ਨੂੰ, ਹਨਾ?
ਹੂੰ।
ਅਸੀਂ ਉਹ ਹਨੇਰੇ ਨੂੰ ਕਿੱਦਾਂ ਵੰਚਿਤ ਕਰਨਾ, ਉਹ ਸੂਰਜ ਨੇ ਦੇਣਾ ਹੈਗਾ, ਹਨਾ?
ਸੂਰਜ ਨੇ ਦੇਣਾ, ਬਿਲਕੁਲ।
ਅਸੀਂ ਉਸ ਜਿਹੜੀ ਪਰੰਪਰਾਵਾਂ ਹੈਗੀਆਂ ਤੇ ਉਹਨਾਂ ਦਾ ਮੁਲਾਂਕਣ ਕਦੋਂ ਕਰਨਾ?
ਹੂੰ।
ਮੁਲਾਂਕਣ ਕਦੋਂ ਹੋਊਗਾ? ਜਦੋਂ ਅਸੀਂ ਸਵੈ ਪੜਚੋਲ ਕਰਾਂਗੇ।
ਹੂੰ।
ਸਵੈ ਪੜਚੋਲ ਉਦੋਂ ਹੋਊਗੀ ਜਦੋਂ ਅਸੀਂ ਕਿਸੇ ਬਾਰੇ ਸੋਚਣਾ ਸ਼ੁਰੂ ਕਰਾਂਗੇ, ਹਨਾ?
ਬਿਲਕੁਲ। ਹੂੰ।
ਤੇ ਇਸ ਕਰਕੇ ਨਹੀਂ ਹੋ ਰਿਹਾ।
ਹੂੰ।
ਤੇ ਇਸ ਕਰਕੇ ਫਿਰ ਵੀ ਆਪਾਂ ਫਿਰ ਵੀ ਆਪਾਂ ਇਹ ਇੰਤਜ਼ਾਰ ਕਰਦੇ ਹੋਏ ਕਿ ਚੇਤ ਦੀ ਸੰਗਰਾਂਦ, ਬਿਕਰਮੀ ਦਾ ਉਹ ਨਵਾਂ ਸਾਲ ਜਿਹੜਾ ਸਾਡੇ ਆ ਰਿਹਾ, ਅਸੀਂ ਉਹਦੇ ਵੀ ਜਸ਼ਨ ਮਨਾਈਏ।
ਹੂੰ। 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 ਬਿਲਕੁਲ, ਉਸੇ ਪੱਧਰ ਤੇ ਜਿਸ ਪੱਧਰ ਤੇ ਅਸੀਂ ਇਸ ਨਵੇਂ ਸਾਲ ਦੀ, ਹਾਂ, ਬਿਲਕੁਲ।
ਜਸ਼ਨ ਇਹ ਮਨਾ ਰਹੇ ਹਾਂ, ਇਹ ਭਾਵੇਂ ਸੰਸਕਾਰੀ ਤੌਰ ਤੇ ਮਨਾਈਏ, ਪਤਾ ਲੱਗੇ, ਧਾਰਮਿਕ ਹੀ ਮਨਾ ਲਈਏ ਵੀ ਅਸੀਂ ਇਹ ਨਵਾਂ ਜੀਵਨ ਲੈ ਰਹੇ ਹੈਗੇ ਹਾਂ, ਨਵੀਆਂ ਆਸਾਂ ਉਮੀਦਾਂ
ਹੂੰ। ਬਿਲਕੁਲ। ਹੂੰ। ਉਹ ਆਪਣੀ ਸੰਸਕ੍ਰਿਤੀ ਨੂੰ ਤਾਂ ਸਾਂਭ ਲਈਏ।
ਸਾਂਭ ਲਈਏ, ਅਸੀਂ ਉਹ ਨਵੀਆਂ ਆਸਾਂ ਉਮੀਦਾਂ ਜਗਾਈਏ।
ਹੂੰ। ਹੂੰ।
ਅਸੀਂ ਇਹਦਾ ਵਿਰੋਧ ਨਹੀਂ ਕਰਦੇ, ਅਸੀਂ ਇਹਦਾ ਵਿਰੋਧ ਨਹੀਂ ਕਰਦੇ, ਕਿਉਂਕਿ ਸਮੇਂ ਦੇ ਨਹੀਂ,
ਨਹੀਂ ਕਰਦੇ, ਕਿਉਂਕਿ ਸਮੇਂ ਦੇ ਅਨੁਸਾਰ ਅ, ਸਮੇਂ ਦੇ ਹਿਸਾਬ ਨਾਲ ਖਹਿੜਾ ਸਰ ਢਲਣਾ ਵੀ ਪੈਂਦਾ ਹੈ, ਪਰ ਇਹ ਆ ਵੀ ਆਪਣੀਆਂ ਜਿਹੜੀਆਂ ਆਪਣੀ ਸੰਸਕ੍ਰਿਤੀ ਉਹਨੂੰ ਵੀ ਅਸੀਂ, ਇਹ ਸਾਡਾ ਹੀ ਫਰਜ਼ ਬਣਦਾ ਕਿ ਉਹਨੂੰ ਵੀ ਅਸੀਂ ਸਾਂਭ ਕੇ ਰੱਖੀਏ।
ਉਹ ਉਹ ਸਾਡੀ ਪਛਾਣ ਆ, ਉਹ ਸਾਡੀ ਪਛਾਣ ਆ।
ਬਿਲਕੁਲ। ਹੂੰ।
ਅਸੀਂ ਆਪਣੀ ਪਛਾਣ ਨੂੰ ਕਿਤੇ ਮਤਲਬ ਉੱਥੇ ਕਿਤੇ ਸੱਟ ਨਾ ਦਈਏ। ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਤੁਸੀਂ ਅੱਜ ਹਰ ਮਨੁੱਖ ਨਾ ਇੱਕ ਪੂਰੇ ਧਰਤੀ ਗ੍ਰਹਿ ਦਾ ਨਾਗਰਿਕ ਆ।
ਹੂੰ। ਹੂੰ। ਹੂੰ।
ਅਸੀਂ ਧਰਤੀ ਗ੍ਰਹਿ ਦੇ ਮਾਲਕ ਆ, ਨਾ ਕਿਸੇ ਦੇਸ਼ ਦੇ ਨਹੀਂਗੇ।
ਹੂੰ।
ਲੇਕਿਨ ਫਿਰ ਵੀ ਇਸ ਧਰਤੀ ਗ੍ਰਹਿ ਐਡਾ ਵੱਡਾ ਵਿਸ਼ਾਲ ਆ, ਜਿੱਥੇ ਵੱਖ-ਵੱਖ ਲੋਕਾਂ ਨੇ ਵੱਖ ਕਬੀਲਿਆਂ 'ਚ ਪੈਦਾ ਹੋਏ ਤੇ ਉਹਨਾਂ ਦੀ ਆਪਣੀ ਸੰਸਕ੍ਰਿਤੀ ਬਣ ਗਈ ਆ।
ਹੂੰ। ਜੀ।
ਤੇ ਜਦੋਂ ਤੁਸੀਂ ਆਪਣੀ ਉਸ ਭਾਸ਼ਾ 'ਚ, ਆਪਣੀ ਉਸ ਬੋਲੀ 'ਚ, ਆਪਣੇ ਉਸ ਸੱਭਿਆਚਾਰ ਦੇ ਵਿੱਚ ਜੋ ਜਿਉਂਦੇ ਆ, ਤਾਂ ਤੁਸੀਂ ਖਿੜੇ ਹੋਏ ਫੁੱਲਾਂ ਵਰਗੇ ਹੁੰਦੇ ਆ, ਤੁਹਾਡੇ ਸੁਗੰਧਿਤ ਹੁੰਦੇ ਆ।
ਹੂੰ। ਬਿਲਕੁਲ। ਹੂੰ।
ਜਦੋਂ ਅਸੀਂ ਕਿਸੇ ਹੋਰ ਦੀ ਭਾਸ਼ਾ ਤੇ, ਕਿਸੇ ਦੇ ਹੋਰ ਪੈੜਾਂ ਤੇ ਚੱਲਦੇ ਆ, ਹਨਾ, ਫਿਰ ਠੋਕਰਾਂ ਖਾਂਦੇ ਆ।
ਹੂੰ। ਬਿਲਕੁਲ ਖਾਂਦੇ ਹਾਂ। ਹੂੰ। ਸੋ ਅ, ਨਵੇਂ ਸਾਲ ਨੂੰ ਲੈ ਕੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਪਰ ਅ, ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ ਤੇ ਜਲਦ ਹਾਜ਼ਰ ਹੋਵਾਂਗੇ ਇਸ ਬ੍ਰੇਕ ਤੋਂ ਬਾਅਦ।